ਸਰਕਾਰ ਸਾਰਾ ਕੁਝ ਕਰਵਾ ਰਹੀ ਹੈ, ਮੌਜੂਦਾ ਸਰਕਾਰ ਹੈ।
ਦੇਖੋ, ਆਮ ਆਦਮੀ ਪਾਰਟੀ ਕਿਹੜੀ ਆ, ਉਹਨੂੰ ਸਾਬਤ ਹੋ ਚੁੱਕਾ ਹੈ ਕਿ ਉਹ ਹਾਰ ਰਹੀ ਹੈ ਇਲੈਕਸ਼ਨ। ਕੁਝ ਤਾਂ ਉਹਨਾਂ ਦੇ ਆਪਣੇ ਨਿੱਜੀ ਬੰਦੇ ਨੇ ਜਿਹੜੇ ਧਰਨਿਆਂ ਤੇ ਆਉਂਦੇ ਨੇ, ਕੁਝ ਲੋਕਾਂ ਨੂੰ ਗੁੰਮਰਾਹ ਕਰਕੇ ਇਦਾਂ ਦੀ ਐਜੀਟੇਸ਼ਨ ਕਰਨ ਲਈ। ਮੈਂ ਨਿੱਜੀ ਤੌਰ ਤੇ ਤੁਹਾਨੂੰ ਇਹ ਕਹਿਣਾ ਕਿ ਜੇਕਰ ਕੋਈ ਇਦਾਂ ਦੀ ਮਾੜੀ ਘਟਨਾ ਹੋ ਗਈ ਨਕੋਦਰ ਉੱਨੀ ਸੌ ਚੁਰਾਸੀ ਹੈ, ਪੁਲਿਸ ਪ੍ਰਸ਼ਾਸਨ ਵੀ ਚੁਰਾਸੀ ਛਿਆਸੀ ਦਾ ਇਤਿਹਾਸ ਕੱਢ ਕੇ ਦੇਖ ਲੈਣ। ਜੇ ਨਕੋਦਰ ਇਕੱਠਾ ਹੋ ਗਿਆ, ਕੋਈ ਬੰਦਾ ਮੰਦਰ ਮੱਥਾ ਟੇਕਣ ਜਾਂਦਾ, ਕੋਈ ਬਾਬਾ ਸਾਹਿਬ ਦੇ ਮੱਥਾ ਟੇਕਣ ਜਾਂਦਾ, ਤੁਸੀਂ ਉਹਨਾਂ ਨੂੰ ਰੋਕ ਲਓਗੇ? ਮਨੂਵਾਦ ਕੌਣ ਹੋਇਆ? ਇਹਦਾ ਮਤਲਬ ਤੁਸੀਂ ਮੰਦਰਾਂ 'ਚ ਤਾਂ ਬਾਬਾ ਸਾਹਿਬ ਦੇ, ਅੰਬੇਦਕਰ ਸਾਹਿਬ ਦੇ ਮੱਥਾ ਟੇਕਣ ਤੋਂ ਤੁਸੀਂ ਰੋਕੋਗੇ, ਤਾਂ ਤੁਸੀਂ ਦੂਜਿਆਂ ਨੂੰ ਕਹਿੰਦੇ ਹੋ ਮਨੂਵਾਦ। ਮੇਰਾ ਤਾਂ ਇਹ ਨਿੱਜੀ ਤੌਰ ਤੇ ਮੰਨਣਾ ਹੈ, ਪਰ ਜਲ ਕੱਲ ਜੋ ਹੋਇਆ ਬਹੁਤ ਮਾੜਾ ਹੋਇਆ। ਉਹਨਾਂ ਵੀਰਾਂ ਨੂੰ ਇਹ ਕਹਿਣਾ ਕਿ ਇਦਾਂ ਦੇ ਹਾਲਾਤ।
NNR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਇਲੈਕਸ਼ਨਾਂ ਦਾ ਟਾਈਮ ਹੈ ਤਾਂ ਬੀਤੇ ਦਿਨ ਮਹਿਤਪੁਰ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਆਉਂਦੇ ਆ, ਉੱਥੇ ਬਹੁਤ ਜ਼ਿਆਦਾ ਉਹਨਾਂ ਦਾ ਵਿਰੋਧ ਹੁੰਦਾ। ਔਰ ਕੱਲ੍ਹ ਦਾ ਜੋ ਘਟਨਾਕ੍ਰਮ ਹੋਇਆ ਨਕੋਦਰ ਦੇ ਵਿੱਚ, ਜਦੋਂ ਆਉਂਦੇ ਆ ਤਾਂ ਉੱਥੇ ਵੀ ਕਿਸਾਨ ਜਥੇਬੰਦੀਆਂ ਨੇ ਬਹੁਤ ਰੋਸ ਪ੍ਰਗਟ ਕੀਤਾ। ਮਾਹੌਲ ਇਸ ਤਰ੍ਹਾਂ ਦਾ ਹੋ ਗਿਆ ਕਿ ਸ਼ਾਂਤ ਕਰਨਾ ਬਹੁਤ ਔਖਾ ਹੋ ਗਿਆ ਸੀ। ਤਾਂ ਅਤਿ ਭਟਾਰਾ ਜੀ ਮੇਰੇ ਨਾਲ ਨੇ, ਗੱਲਬਾਤ ਉਹਨਾਂ ਨਾਲ ਕਰਾਂਗੇ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਹਰਦੀਪ ਜੀ, ਤੁਹਾਡਾ ਧੰਨਵਾਦ ਕਿ ਹਰ ਮੁੱਦੇ ਨੂੰ, ਹਰ ਗੱਲ ਨੂੰ ਲੈ ਕੇ, ਚਲੋ ਲੋਕਾਂ ਦੀਆਂ ਕਿਹੜੀਆਂ ਮੁਸ਼ਕਲਾਂ ਹੁੰਦੀਆਂ, ਤੁਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਜਾਂ ਕੋਈ ਵੀ ਐਦਾਂ ਦੀ ਘਟਨਾ ਜਿਹੜੀ ਲੋਕ ਪਸੰਦ ਨਹੀਂ ਕਰਦੇ ਔਰ ਤੁਸੀਂ ਇਹ ਸਮਝਾਉਣ ਦੀ ਪੋਲੀਟੀਕਲ ਪਾਰਟੀਆਂ ਨੂੰ ਕੋਸ਼ਿਸ਼ ਕਰਦੇ ਹੋ ਕਿ ਥੋੜ੍ਹਾ ਜਿਹਾ ਆਪਾਂ ਨੂੰ ਉਹ ਚੀਜ਼ ਕਰਨੀ ਚਾਹੀਦੀ ਜਿਹਨੂੰ ਲੋਕ ਪਸੰਦ ਕਰਦੇ ਹੋਣ। ਤੁਸੀਂ ਗੱਲ ਕਰਦੇ ਸੀ ਕੱਲ੍ਹ ਦੀ ਘਟਨਾ ਦੀ।
ਕੱਲ੍ਹ ਬਹੁਤ ਸਾਰਾ ਤੁਸੀਂ ਸਾਰੇ ਦੇਖਿਆ ਸੀਗਾ, ਤੁਸੀਂ ਵੀ ਉੱਥੇ ਮੌਜੂਦ ਸੀ। ਸੁਸ਼ੀਲ ਕੁਮਾਰ ਰਿੰਕੂ ਆਉਂਦੇ ਆ ਤਾਂ ਦੂਜੇ ਪਾਸੇ ਮੁਰਦਾਬਾਦ ਦੇ ਨਾਅਰੇ ਲੱਗਣੇ ਸ਼ੁਰੂ ਹੋ ਜਾਂਦੇ ਆ, ਤਾਂ ਆਪਸੀ ਖਿੱਚੋਤਾਣ ਕਾਫੀ ਜ਼ਿਆਦਾ ਵੱਧ ਜਾਂਦੀ ਹੈ ਉੱਥੇ।
ਹਰਦੀਪ ਜੀ, ਸਭ ਤੋਂ ਪਹਿਲਾਂ ਤਾਂ ਦੇਖੋ, ਜਿਸ ਵਕਤ ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਕੈਂਡੀਡੇਟਸ ਆਣੇ ਨੇ, ਮੈਂ ਵੀ ਭਾਰਤੀ ਜਨਤਾ ਪਾਰਟੀ ਤੋਂ ਹਾਂ, ਜਿਸ ਵਕਤ ਕੋਈ ਨਤਮਸਤਕ ਹੋਣ ਆਉਂਦਾ, ਨਤਮਸਤਕ ਹੋਣ ਤੋਂ ਭਾਵ ਹੁੰਦਾ ਕਿ ਉਹ ਬਾਬਾ ਸਾਹਿਬ ਅੰਬੇਦਕਰ ਉਹਨਾਂ ਦੇ ਅੱਗੇ ਆਪਣਾ ਨਤਮਸਤਕ ਹੋਣ ਲਈ ਆਏ ਨੇ, ਆਸ਼ੀਰਵਾਦ ਪ੍ਰਾਪਤ ਕਰਨ ਲਈ ਆਏ ਨੇ, ਉਹ ਚੋਣ ਦੇ ਵਿੱਚ ਉਤਰੇ ਨੇ, ਕੈਂਡੀਡੇਟ ਨੇ। ਜੇ ਦੋ ਚੀਜ਼ਾਂ ਜ਼ਰੂਰ ਆਪਾਂ ਨੂੰ ਸਮਝਣੀਆਂ ਪਊਗੀਆਂ, ਅਸੀਂ ਕਿਸਾਨੀ ਕਿਹਨੂੰ ਕਹਿੰਦੇ ਹਾਂ? ਸਾਡੇ ਪੰਜਾਬ ਦਾ ਜੋ ਹਾਲਾਤ ਹੋ ਰਹੇ ਨੇ, ਅਸੀਂ ਤਾਂ ਫਿਰਕਿਆਂ ਦੇ ਵਿੱਚ ਇੱਕ ਦੂਸਰੇ ਦੇ ਵੰਡਣੇ ਸ਼ੁਰੂ ਹੋ ਗਏ ਆ, ਜਿਸ ਦੀ ਪਿਛੋਕੜ ਤੁਸੀਂ ਦੇਖੋਗੇ ਕਿ ਮੌਜੂਦਾ ਸਰਕਾਰ ਕਿਹੜੀ ਕਿਹੜੀ ਮੌਜੂਦਾ ਸਰਕਾਰ ਹੈ, ਉਹਦਾ ਸਭ ਤੋਂ ਅਹਿਮ ਰੋਲ ਹੈ ਇਸ ਗੱਲ ਦੇ ਵਿੱਚ ਜੋ ਕਰਦੀ ਪਈ ਹੈ।
ਇਹ ਲੱਗਦਾ ਹੈ ਕਿ ਸਰਕਾਰ ਦਾ ਇਸ ਵਿੱਚ ਯੋਗਦਾਨ ਹੈ ਕਿ ਸਰਕਾਰ ਸਾਰਾ ਕੁਝ ਕਰਵਾ ਰਹੀ ਹੈ, ਮੌਜੂਦਾ ਸਰਕਾਰ ਹੈ?
ਦੇਖੋ, ਆਮ ਆਦਮੀ ਪਾਰਟੀ ਕਿਹੜੀ ਆ, ਉਹਨੂੰ ਸਾਬਤ ਹੋ ਚੁੱਕਾ ਹੈ ਕਿ ਉਹ ਹਾਰ ਰਹੀ ਹੈ ਇਲੈਕਸ਼ਨ। ਕੁਛ ਤਾਂ ਉਹਨਾਂ ਦੇ ਆਪਣੇ ਨਿੱਜੀ ਬੰਦੇ ਨੇ ਜਿਹੜੇ ਧਰਨਿਆਂ ਤੇ ਆਉਂਦੇ ਨੇ, ਕੁਝ ਲੋਕਾਂ ਨੂੰ ਗੁੰਮਰਾਹ ਕਰਕੇ ਇਦਾਂ ਦੀ ਐਜੀਟੇਸ਼ਨ ਕਰਨ ਲਈ ਮਜਬੂਰ ਕਰ ਰਹੇ ਨੇ। ਦੇਖੋ, ਇੱਕ ਪਾਸੇ ਅਸੀਂ ਇਹ ਕਹਿੰਦੇ ਆ ਕਿ ਹਿੰਦੁਸਤਾਨ ਦਾ ਕਿਹੜਾ ਸੰਵਿਧਾਨ ਰਚੇਤਾ ਨੇ ਬਾਬਾ ਬੀ ਆਰ ਅੰਬੇਦਕਰ ਸਾਹਿਬ ਨੇ, ਉਹਨਾਂ ਨੂੰ ਭੁਲਾਇਆ ਨਹੀਂ ਜਾ ਸਕਦਾ। ਉਹਨਾਂ ਨੇ ਹਰ ਹਿੰਦੁਸਤਾਨ ਦੇ ਵਿੱਚ ਅਹਿਮ ਰੋਲ ਅਦਾ ਕੀਤਾ ਹੈ ਸਿਆਸਤਾਂ ਤੋਂ ਉੱਪਰ ਉੱਠ ਕੇ। ਜੇ ਕੋਈ ਕੈਂਡੀਡੇਟ ਇੱਥੇ ਨਤਮਸਤਕ ਹੋਣ ਆਉਂਦਾ, ਅਸੀਂ ਉੱਥੇ ਕਾਲੇ ਝੰਡੇ ਦਿਖਾਉਂਦੇ ਹਾਂ ਜਾਂ ਹਰੇ ਝੰਡੇ ਦਿਖਾਉਂਦੇ ਹਾਂ, ਇਹ ਬੇਅਦਬੀ ਨਹੀਂ? ਤੁਸੀਂ ਉਹਦਾ ਪ੍ਰੋਟੈਸਟ ਕਰਨਾ ਹੈ, ਸੰਵਿਧਾਨਿਕ ਹੱਕ ਨੇ ਇਹ ਵੀ ਬਾਬਾ ਸਾਹਿਬ ਦੇ ਨੇ ਦਿੱਤੇ ਨੇ। ਚੋਣ ਮੈਦਾਨ 'ਚ ਉਤਰੋ, ਤੁਹਾਨੂੰ ਸਮਝ ਲੱਗੂਗੀ। ਇੱਕ ਇੱਦਾਂ ਦਾ ਆਪਾਂ ਇੱਕ ਪਾਸੇ ਅਸੀਂ ਕਿਸਾਨੀ ਕਹਿੰਦੇ ਹਾਂ, ਪੰਜਾਬ ਇੱਕ ਕਿਸਾਨੀ ਹੈ, ਉਹ ਕਿਸਾਨ ਨੇਗੇ ਇਹਦੇ ਵਿੱਚ ਜਿਹੜੇ ਕਿਸਾਨੀ ਦੇ ਨਾਲ ਆਪਣਾ ਪੇਟ ਪਾਲਦੇ ਨੇ। ਇਹ ਉਹ ਇਹ ਕਿਹੜੀਆਂ ਕਿਸਾਨੀ ਦੀ ਗੱਲ ਕਰਦੇ ਨੇ, ਇਹ ਕਿੱਦਣ ਇਹ ਕਿੱਥੇ ਸੀ ਜਿਸ ਵੇਲੇ ਪੰਜਾਬ ਦੀਆਂ ਫਸਲਾਂ ਖਰਾਬ ਹੁੰਦੀਆਂ ਨੇ? ਇਹ ਉਹ ਕਿਸਾਨ ਨੇ ਜਿਨ੍ਹਾਂ ਦੇ ਕੋਲ ਪੰਜ ਪੰਜ ਸੌ ਕਿੱਲੇ ਦੀ ਪੈਲੀ ਹੈ, ਆਪਣੇ ਬੱਚੇ ਵਿਦੇਸ਼ਾਂ 'ਚ ਪੜ੍ਹ ਰਹੇ ਨੇ ਔਰ ਗੋਲੀਆਂ ਮਰਵਾ ਰਹੇ ਨੇ ਇੱਥੇ ਗਰੀਬ ਕਿਸਾਨ ਤੇ। ਇਹਨਾਂ ਨੂੰ ਐਡੀ ਸਮਝ ਨਹੀਂ ਦੀ ਗੱਲ ਆ ਕਿ ਨਕੋਦਰ ਦੇ ਤਾਂ ਅੱਗੇ ਹੀ ਹਾਲਾਤ ਬਹੁਤ ਮਾੜੇ ਨੇ। ਉੱਨੀ ਸੌ ਚੁਰਾਸੀ ਛਿਆਸੀ ਮੇਰੇ ਖਿਆਲ ਨਾਲ ਇਹਨਾਂ ਨੇ ਦੇਖੀ ਨਹੀਂ ਹੋਣੀ। ਨਕੋਦਰ ਦਾ ਪਿਛੜਨ ਦਾ ਕਾਰਨ ਉਹ ਉੱਨੀ ਸੌ ਚੁਰਾਸੀ ਛਿਆਸੀ ਸੀ ਜਦੋਂ ਦੰਗੇ ਹੋਏ। ਇੱਕ ਮਹੀਨਾ ਨਕੋਦਰ 'ਚ ਕਰਫਿਊ ਲੱਗਾ ਰਿਹਾ। ਇਹ ਤਾਂ ਸਿਰਫ ਅਖਬਾਰਾਂ ਦੇ ਵਿੱਚ ਆਉਣ ਲਈ ਜਾਂ ਪੋਲੀਟੀਕਲ ਸਟੰਟ ਮੌਜੂਦਾ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਭੇਜੇ ਹੋਏ ਬੰਦੇ, ਕਿਉਂਕਿ ਬੈਕਫੁੱਟ ਤੇ ਤਾਂ ਸਾਰਾ ਕੁਝ ਹੋਰ ਲੱਗਦਾ, ਹੋਰ ਪੋਲੀਟੀਕਲ ਪਾਰਟੀਆਂ ਹੈ ਨਹੀਂ। ਤੁਸੀਂ ਯਾਰ ਪੋਲੀਟੀਕਲ ਰੈਲੀ ਤੇ ਕਰੋ ਜੋ ਕਰਨਾ। ਤੁਸੀਂ ਇੱਕ ਬੰਦਾ ਬਾਬਾ ਸਾਹਿਬ ਦੇ ਮੱਥਾ ਟੇਕਣ ਆਉਂਦਾ, ਉਸ ਤੋਂ ਬਾਅਦ ਦੇਵੀ ਤਲਾਬ ਮੰਦਰ ਜਾਣਾ ਸੀ ਨਤਮਸਤਕ ਹੋਣ ਲਈ ਇਹਨਾਂ ਨੇ, ਉਹ ਤੁਸੀਂ ਦੇਵੀ ਦੇਵਤਿਆਂ ਤੇ ਜਾਣ ਲੱਗੇ ਵੀ ਤੁਸੀਂ ਇਹ ਕਾਲੇ ਝੰਡੇ ਜਾਂ ਹਰੇ ਝੰਡੇ ਦਿਖਾਓਗੇ? ਯਾਰ ਏਡੀ ਏਡੇ ਮਾੜੇ ਹਾਲਾਤ ਪੰਜਾਬ ਦੇ ਨਹੀਂ ਹੋਏ, ਪਰਮਾਤਮਾ ਨਾ ਕਰੇ ਨਕੋਦਰ ਸ਼ਹਿਰ ਇਕੱਠਾ ਹੋ ਜਾਂਦਾ। ਰਿਸਪੌਂਸਿਬਿਲਟੀ ਕਿਹਦੀ ਸੀ? ਪੁਲਿਸ ਪ੍ਰਸ਼ਾਸਨ ਨੂੰ ਜੇ ਪਤਾ ਸੀ ਕਿ ਐਡੇ ਮਾੜੇ ਹਾਲਾਤ ਪੈਦਾ ਹੋਣੇ ਆ, ਪੁਲਿਸ ਨੇ ਰੋਕਿਆ ਕਿਉਂ ਨਹੀਂ? ਪੰਜਾਬ ਪੁਲਿਸ ਕਿਹੜੀ ਆਮ ਆਦਮੀ ਪਾਰਟੀ ਤੋਂ ਬਾਹਰ ਆਵੇ। ਇਹ ਮੈਂ ਨਿੱਜੀ ਤੌਰ ਤੇ ਤੁਹਾਨੂੰ ਇਹ ਕਹਿਣਾ ਕਿ ਜੇਕਰ ਕੋਈ ਇੱਦਾਂ ਦੀ ਮਾੜੀ ਘਟਨਾ ਹੋ ਗਈ, ਨਕੋਦਰ ਉੱਨੀ ਸੌ ਚੁਰਾਸੀ ਹੈ, ਪੁਲਿਸ ਪ੍ਰਸ਼ਾਸਨ ਵੀ ਚੁਰਾਸੀ ਛਿਆਸੀ ਦਾ ਇਤਿਹਾਸ ਕੱਢ ਕੇ ਦੇਖ ਲੈਣ। ਜੇ ਨਕੋਦਰ ਇਕੱਠਾ ਹੋ ਗਿਆ, ਕੋਈ ਬੰਦਾ ਮੰਦਰ ਮੱਥਾ ਟੇਕਣ ਜਾਂਦਾ, ਕੋਈ ਬਾਬਾ ਸਾਹਿਬ ਦੇ ਮੱਥਾ ਟੇਕਣ ਜਾਂਦਾ, ਤੁਸੀਂ ਉਹਨਾਂ ਨੂੰ ਰੋਕ ਲਓਗੇ? ਮਨੂਵਾਦ ਕੌਣ ਹੋਇਆ? ਇਹਦਾ ਮਤਲਬ ਤੁਸੀਂ ਮੰਦਰਾਂ 'ਚ ਤਾਂ ਬਾਬਾ ਸਾਹਿਬ ਦੇ, ਅੰਬੇਦਕਰ ਸਾਹਿਬ ਦੇ ਮੱਥਾ ਟੇਕਣ ਤੋਂ ਤੁਸੀਂ ਰੋਕੋਗੇ, ਤਾਂ ਤੁਸੀਂ ਦੂਜਿਆਂ ਨੂੰ ਕਹਿੰਦੇ ਹੋ ਮਨੂਵਾਦੀ। ਯਾਰ ਇਹ ਦੋ ਚੀਜ਼ਾਂ ਕਿੱਦਾਂ ਹੋ ਸਕਦੀਆਂ? ਆਪਾਂ ਸਾਰੇ ਇੱਕ ਫਿਰਕੇ ਦੇ ਵਿੱਚ ਆ ਪੰਜਾਬੀ। ਸਭ ਤੋਂ ਪਹਿਲਾਂ ਆਪਾਂ ਇੱਕ ਭਾਈਚਾਰੇ ਸਾਂਝ ਆ ਆਪਣੀ, ਆਪਾਂ ਸਾਰੇ ਫਿਰਕੇ ਇੱਕ ਆ। ਉਹਨਾਂ ਲੀਡਰਾਂ ਨੂੰ, ਉਹਨਾਂ ਸਿਆਸੀ ਪਾਰਟੀ ਨੂੰ, ਆਮ ਆਦਮੀ ਪਾਰਟੀ ਨੂੰ ਮੈਂ ਜ਼ਰੂਰ ਇਹ ਕਹਿਣਾ ਚਾਹੁੰਦਾ, ਪੰਜਾਬ 'ਚ ਐਡੇ ਮਾੜੇ ਬੀਜ ਨਾ ਬੀਜ ਜਾਇਓ ਕਿ ਆਉਣ ਵਾਲਾ ਵਕਤ ਭਰਾ ਭਰਾ ਦਾ ਕਤਲ ਕਰਨ ਲਈ ਮਜਬੂਰ ਹੋ ਜਾਵੇ। ਤੁਸੀਂ ਤਾਂ ਸਿਆਸਤ ਕਰਦੇ ਹੋ ਚੋਣ ਦੀ, ਇਲੈਕਸ਼ਨ ਇਲੈਕਸ਼ਨ ਦੀ ਸਿਆਸਤ ਹੈ, ਹੋਰ ਤਾਂ ਕੁਝ ਨਹੀਂ। ਕਿ ਅਸੀਂ ਰਿੰਕੂ ਨੂੰ ਜੀ ਬਾਬਾ ਸਾਹਿਬ ਦੇ ਮੱਥਾ ਨਹੀਂ ਟੇਕਣ ਦੇਣਾ, ਕਿਉਂ ਨਹੀਂ ਦੇਣਾ?
ਉਹਨੇ ਦੇਣਾ ਤੁਹਾਡਾ ਕੁਝ? ਉਹ ਕੈਂਡੀਡੇਟ ਆ। ਲੋਕਤੰਤਰ ਦਾ ਬਾਬਾ ਸਾਹਿਬ ਦਾ ਸਭ ਤੋਂ ਵੱਡਾ ਕਿਹੜਾ ਇਹੀ ਲੋਕਤੰਤਰ ਦਾ ਇਸ਼ਾਰਾ ਆ ਕਿ ਚੋਣਾਂ ਹੋਣੀਆਂ ਆ, ਤੁਹਾਨੂੰ ਕੈਂਡੀਡੇਟ ਨਹੀਂ ਚੰਗਾ ਲੱਗਦਾ, ਤੁਸੀਂ ਆਪਣਾ ਬੰਦਾ ਖੜਾ ਕਰੋ।
ਸਰ, ਲੱਗਦਾ ਨਹੀਂ ਕਿਤੇ ਨਾ ਕਿਤੇ ਕਿ ਆਪਸੀ ਭਾਈਚਾਰਾ ਖਰਾਬ ਹੋ ਰਿਹਾ ਹੈ?
ਸਰ, ਮੌਜੂਦਾ ਸਰਕਾਰ ਕਿਹੜੀ ਪੰਜਾਬ ਦੀ ਆਮ ਆਦਮੀ ਪਾਰਟੀ ਆ, ਉਹਨੂੰ ਦਿਖਦਾ ਪਿਆ ਕਿ ਅਸੀਂ ਹਾਰ ਰਹੇ ਆ, ਉਹ ਕੁਝ ਨਹੀਂ ਕਰ ਰਹੇ। ਉਹ ਬੈਕ ਫੁੱਟ ਤੋਂ ਆ ਕੇ ਉਹ ਵੱਡੇ ਵੱਡੇ ਨਾ ਜੀ ਕਿਹੜੇ ਸਰਮਾਏਦਾਰ, ਕਿਹੜੇ ਕਿਹੜੂ ਕਿਸਾਨ, ਸਰਮਾਏਦਾਰ ਕਿਸਾਨ, ਕਿਸਾਨ ਨਹੀਂਗਾ ਜੀ ਪੰਜਾਬ ਦਾ ਕਿਸਾਨ ਗਰੀਬ ਨੂੰ ਪਿੰਡਾਂ 'ਚ ਜਾ ਕੇ ਦੇਖੋ ਜੀ, ਪਿੰਡਾਂ ਦੇ ਵਿੱਚ ਜਿਹੜਾ ਬੰਦਾ ਖੇਤੀ ਪੰਜ ਤੋਂ ਛੇ ਖੇਤਿਆਂ ਦੀ ਕਰਦਾ ਜੀ, ਉਹ ਤਾਂ ਆਪਣਾ ਘਰ ਮਸੀਂ ਪਾਲਦਾ ਪਿਆ, ਉਹ ਕਿਸੇ ਰਾਜਨੀਤੀ 'ਚ ਤਾਂ ਹੈ ਨਹੀਂ। ਜਿਸ ਵੇਲੇ ਇਹ ਸਾਰੀਆਂ ਟੇਬਲ ਟਾਕਸ ਹੁੰਦੀਆਂ ਜੀ, ਜਿਸ ਵੇਲੇ ਕੁਝ ਲੈਣਾ ਕੁਝ ਦੇਣਾ ਆ, ਇਹ ਵੱਡੇ ਲੈਵਲ ਤੇ ਗੱਲਾਂ ਹੁੰਦੀਆਂ ਆ। ਇਹ ਸਿਰੇ ਤਾਂ ਪੰਜਾਬ ਦੀ ਸਰਕਾਰ ਨਹੀਂ ਚੜਨ ਦਿੰਦੀ ਕਿਸੇ ਗੱਲ ਨੂੰ। ਇੱਕ ਪਾਸੇ ਇਹਨਾਂ ਦੇ ਮੰਤਰੀ ਨੇ ਅਨਮੋਲ ਗਗਨ, ਉਹਨਾਂ ਨੇ ਕਿਹਾ ਸੀ ਚੁਟਕੀ ਮਾਰ ਕੇ ਇੱਕ ਸਕਿੰਟ ਦੇ ਵਿੱਚ ਸਾਨੂੰ ਦਿਓ, ਅਸੀਂ ਐਮਐਸਪੀ ਦੇਵਾਂਗੇ। ਕਿੱਥੇ ਆ? ਉਹਨਾਂ ਦੀ ਮੰਤਰੀ ਆ, ਸਾਡੀ ਤਾਂ ਹੈ ਨਹੀਂ। ਉਹਨਾਂ ਨੂੰ ਕਹੋ ਦਵਾਓ, ਫਿਰ ਉਹਨਾਂ ਦੀ ਮੁਰਦਾਬਾਦ ਕਿਉਂ ਨਹੀਂ? ਇਹ ਬੀਜੇਪੀ ਦੀ ਕਿਉਂ ਮੁਰਦਾਬਾਦ? ਯਾਰ ਇਲੈਕਸ਼ਨ ਸਟੰਟ ਨੂੰ ਕਰੋ, ਛੱਡੋ, ਰੱਬ ਦਾ ਨਾਮ ਲਓ, ਸਾਡੇ ਨਕੋਦਰ ਤੇ ਮਿਹਰ ਕਰੋ। ਉਹਨਾਂ ਵੀਰਾਂ ਨੂੰ ਵੀ ਇਹ ਕਹਿਣਾ ਆ ਕਿਹੜੇ ਨਕੋਦਰ ਦੇ ਵਿੱਚ ਆਏ ਆ ਕਿ ਬਾਬਾ ਸਾਹਿਬ ਦੇ ਜਿਸ ਵੇਲੇ ਸੁਸ਼ੀਲ ਰਿੰਕੂ ਨਤਮਸਤਕ ਹੋਣ ਲੱਗੇ, ਉਸ ਤੋਂ ਬਾਅਦ ਦੇਵੀ ਤਲਾਬ ਮੰਦਰ ਮੱਥਾ ਟੇਕਣ ਜਾਣਾ ਸੀ। ਉਹ ਇੱਦਾਂ ਦੇ ਕੰਮ ਨਾ ਕਰੋ। ਜਿਸ ਵੇਲੇ ਕਿਸੇ ਨੇ ਮੱਥਾ ਟੇਕਣ ਜਾਣਾ, ਕੋਈ ਨਹੀਂ ਰੋਕ ਸਕਦਾ ਕਿਸੇ ਨੂੰ, ਨਾ ਇਹ ਰੁਕਣਾ ਆ। ਤੁਹਾਡੇ ਇਹ ਇਹ ਇਹਦੇ ਨਾਲ ਨਕੋਦਰ ਸ਼ਹਿਰ ਦੇ ਵਿੱਚ ਇੱਕ ਬਹੁਤ ਵੱਡਾ ਇੱਕ ਪੈਨਿਕ ਕ੍ਰੀਏਟ ਹੋਇਆ ਕਿ ਤੁਸੀਂ ਕੋਈ ਮੰਦਰ ਜਾ ਰਿਹਾ ਮੱਥਾ ਟੇਕਣ, ਤੁਸੀਂ ਰੋਕਦੇ ਹੋ। ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਯਾਰ ਰੋਕਣ ਦਾ? ਤੁਸੀਂ ਤਾਂ ਇੱਕ ਕਿਸਾਨੀ ਦੀ ਬਦਨਾਮੀ ਕਰ ਰਹੇ ਹੋ। ਕਿਸਾਨ ਤਾਂ ਕਦੀ ਪੰਜਾਬ ਦਾ ਇਹ ਨਹੀਂ ਕਹਿੰਦਾ, ਪੰਜਾਬ ਦੇ ਕਿਸਾਨ ਨੂੰ ਅੰਨਦਾਤਾ ਕਿਹਾ ਜਾਂਦਾ ਕਿ ਉਹ ਲੋਕਾਂ ਦੇ ਢਿੱਡ 'ਚ ਅੰਨ ਪਾਉਂਦਾ, ਔਰ ਤੁਸੀਂ ਇੱਦਾਂ ਇੱਦਾਂ ਦੇ ਹਾਲਾਤ ਪੈਦਾ ਕਰਤੇ ਕਿ ਬਾਬਾ ਸਾਹਿਬ ਅੰਬੇਦਕਰ ਜਿਹੜਾ ਕਾਨੂੰਨ ਕਿ ਹਿੰਦੁਸਤਾਨ ਨੂੰ ਬਹੁਤ ਵੱਡੀ ਦੇਣ ਹੈ, ਜਿਹਨੂੰ ਇੱਕ ਰੱਬ ਦਾ ਦਰਜਾ ਦਿੱਤਾ ਜਾਂਦਾ ਹੈ, ਕਿ ਸਾਰੇ ਜਾਣੇ ਉਹਨਾਂ ਨੂੰ ਨਤਮਸਤਕ ਹੋਣ ਲਈ ਤੁਸੀਂ ਯਾਰ ਕਿਸੇ ਕੈਂਡੀਡੇਟ ਨੂੰ ਉਹਦੇ ਲਈ ਰੋਕੋ, ਇਹ ਸ਼ਰਮ ਵਾਲੀ ਗੱਲ ਹੈ। ਉਹਨਾਂ ਕਿਹੜੇ ਕਿਹੜੇ ਆਏ ਨੇ, ਮੈਂ ਉਹਨਾਂ ਵੀਰਾਂ ਨੂੰ ਵੀ ਬੇਨਤੀ ਕਰਦਾ, ਉਹ ਯਾਰ ਝਾੜੂ ਵਾਲਿਆਂ ਦੇ ਮਗਰ ਮੁਗਰ ਨਾ ਲੱਗੋ। ਇਹ ਨਕੋਦਰ ਦੇ ਹਾਲਾਤ ਅੱਗੇ ਹੀ ਬਹੁਤ ਖਰਾਬ ਸੀਗੇ ਉੱਨੀ ਸੌ ਚੁਰਾਸੀ ਛਿਆਸੀ 'ਚ, ਇੱਦਾਂ ਦੇ ਕਾਇਮ ਨਾ ਕਰ ਦਿਓ ਕਿ ਨਕੋਦਰ ਫੇਰ ਕਰਫਿਊ ਲੱਗ ਜਾਵੇ। ਕਿਸਾਨ ਭੋਲਾ ਭਾਲਾ ਪੰਜਾਬ ਦਾ, ਮੈਂ ਕਹਿੰਦਾ ਪੰਜਾਬੀ ਸਾਰੇ ਭੋਲੇ ਭਾਲੇ ਨੇ, ਉਹ ਆਹ ਝਾੜੂ ਵਾਲਿਆਂ ਤੋਂ ਬਚ ਕੇ ਰਹੋ। ਔਰ ਇਹਨਾਂ ਦੀਆਂ ਕਿਹੜੀਆਂ ਨੀਤੀਆਂ ਨੇ, ਇਹ ਹਾਰਦੇ ਪਏ ਆ। ਇਸ ਕਰਕੇ ਤੁਹਾਡੇ ਕਿਹੜੇ ਲੀਡਰ ਨੇ ਉੱਪਰਲੇ, ਕਿਸਾਨੀ ਨੂੰ ਬਚਾਉਣ ਲਈ ਹਰ ਪੰਜਾਬੀ ਚਾਹੁੰਦਾ ਕਿ ਮੇਰਾ ਕਿਸਾਨ ਬਚੇ, ਮੇਰਾ ਪੰਜਾਬ ਬਚੇ। ਕੋਈ ਪੋਲੀਟੀਕਲ ਪਾਰਟੀ ਨਹੀਂ ਗੀ ਕਿਹੜੀ ਇਹ ਨਹੀਂ ਚਾਹੁੰਦੀ ਕਿ ਅਸੀਂ ਪੰਜਾਬ ਦਾ ਵਿਨਾਸ਼ ਕਰਾ ਲਈਏ। ਪਰ ਇਹ ਝਾੜੂ ਵਾਲਿਆਂ ਦੇ ਕੋਲ ਕੋਈ ਹੋਰ ਤਾਂ ਰਹਿ ਨਹੀਂ ਗਿਆ, ਉਹ ਤਾਂ ਕਹਿੰਦਾ ਬੀਜੇਪੀ ਵਾਲੇ ਮਰ ਜਾਣ ਸਾਰੇ ਦੇ ਸਾਰੇ। ਯਾਰ ਲੋਕਤੰਤਰ ਵਾ, ਖੜੇ ਹੋਵੋ, ਇਲੈਕਸ਼ਨ ਕਿਹਨੇ ਲੜਨੀ ਹੈ ਲੜੋ।
ਅਧਿਕਾਰ ਆ ਬਾਬਾ ਸਾਹਿਬ ਅੰਬੇਦਕਰ ਸਾਹਿਬ ਨੇ ਦਿੱਤਾ, ਪਰ ਤੁਸੀਂ ਜੋ ਇਹ ਕੱਲ੍ਹ ਹਾਲਾਤ ਪੈਦਾ ਕੀਤੇ ਨੇ, ਤੁਸੀਂ ਇਹ ਸਾਬਤ ਕੀਤਾ ਪੰਜਾਬੀਅਤ ਦੀ ਬੇਇੱਜ਼ਤੀ ਦਾ ਕਾਰਨ ਬਣਾਇਆ ਜੀ। ਕਿਸਾਨ ਤਾਂ ਇੱਕ ਅੰਨਦਾਤਾ, ਉਹ ਕਦੀ ਨਹੀਂ ਰੋਕਦਾ। ਜੇ ਤੁਸੀਂ ਕਿਸੇ ਕਿਸਾਨ ਨੂੰ ਜਾ ਕੇ ਪੁੱਛੋਗੇ ਨਾ ਜੀ, ਉਹਨੇ ਕਦੀ ਤੁਹਾਨੂੰ ਬਾਬਾ ਸਾਹਿਬ ਨੂੰ ਮੱਥਾ ਟੇਕਣ ਨੂੰ ਰੋਕਣਾ ਨਹੀਂ, ਦੇਵੀ ਤਲਾਬ ਮੰਦਰ, ਮਹਾਰਾਣੀ ਦੇ ਮੰਦਰ ਜਾਣ ਤੋਂ ਰੋਕਣਾ ਨਹੀਂ। ਇਹ ਕਿਹਨੇ ਅਧਿਕਾਰ ਤੁਹਾਨੂੰ ਦੇ ਦਿੱਤਾ? ਤੁਸੀਂ ਕਿਸੇ ਕੈਂਡੀਡੇਟ ਨੂੰ ਵੀ ਤੁਸੀਂ ਮੰਦਰ ਜਾਣ ਤੋਂ, ਉਹਦੀ ਪੋਲੀਟੀਕਲ ਰੈਲੀ ਸੀ ਰਿੰਕੂ ਦੀ, ਉਹ ਕੈਂਡੀਡੇਟ ਆ ਭਾਰਤੀ ਜਨਤਾ ਪਾਰਟੀ ਦਾ। ਯਾਰ ਤੁਸੀਂ ਕਹਿੰਦੇ ਗਨ ਪੁਆਇੰਟ ਤੇ ਰੱਖ ਕੇ ਸਾਨੂੰ ਕਿਤੇ ਸ਼ਹਿਰ 'ਚ ਵੀ ਨਹੀਂ ਵੜਨ ਦਓਗੇ? ਇਹ ਜੈਨੂਅਨ ਗੱਲ ਨਹੀਂ ਜੀ। ਇਹ ਉਹ ਉਹ ਕਿਹੜੇ ਕੱਲ੍ਹ ਲੋਕ ਆਏ ਨੇ, ਉਹਨਾਂ 'ਚ ਬਹੁਤ ਮੈਂ ਦੇਖੇ ਭੋਲੇ ਭਾਲੇ ਲੋਕ ਵੀ ਸੀ, ਪਰ ਕਿਹੜੇ ਸ਼ਰਾਰਤੀ ਅਨਸਰ ਮੋਹਰੇ ਲੱਗੇ ਸੀ, ਉਹਨਾਂ ਨੂੰ ਬੇਨਤੀ ਕਰਦਾ ਇਹ ਝਾੜੂ ਦੀ ਸਿਆਸਤ ਨੂੰ ਛੱਡ ਦਿਓ ਜਿਹੜੀ ਝਾੜੂ ਕਰਦੀ ਪਈ ਆ। ਪਰਮਾਤਮਾ ਕੋਲੋਂ ਡਰ ਕੇ ਕਹਿੰਦਾ ਪੰਜਾਬੀਅਤ ਨੂੰ ਬਚਾ ਲਓ, ਇੱਕ ਦੂਜੇ ਦੇ ਫਿਰਕਿਆਂ ਦੇ ਗੋਲੀਆਂ ਮਾਰਨ ਤੇ ਮਜਬੂਰ ਨਾ ਆਪਾਂ ਹੋ ਜਾਈਏ, ਇੱਦਾਂ ਦੇ ਹਾਲਾਤ ਪੈਦਾ ਨਾ ਕਰ ਦਈਏ। ਇਹੋ ਜਿਹੀ ਸੌਗਾਤ ਝਾੜੂ ਨੇ ਆਪਾਂ ਨੂੰ ਦੇ ਜਾਣੇ ਕਿ ਪੰਜਾਬ ਇੱਕ ਦੂਜੇ ਦਾ ਆਪ ਵੈਰੀ ਹੋ ਜਾਣਾ ਆ। ਇੱਦਾਂ ਦੇ ਹਾਲਾਤਾਂ ਨੂੰ ਛੱਡੀਏ, ਸਿਰਫ ਇਹ ਦੇਖੀਏ ਰਾਜਨੀਤੀ ਦਾ ਮਤਲਬ ਇਹ ਹੈ ਤੁਹਾਨੂੰ ਕੈਂਡੀਡੇਟ ਚੰਗਾ ਨਹੀਂ ਲੱਗਦਾ, ਉਹਦੇ ਵਿਰੋਧ 'ਚ ਕੈਂਡੀਡੇਟ ਖੜ੍ਹਾ ਕਰੋ। ਇਹਨੂੰ ਰਿਜ਼ੈਂਟਮੈਂਟ ਕਹਿੰਦੇ ਆ ਕਿ ਮੰਦਰਾਂ ਗੁਰਦੁਆਰਿਆਂ 'ਚ ਮੱਥਾ ਟੇਕਣ ਲਈ ਵੀ ਤੁਸੀਂ ਕਾਲੇ ਝੰਡੇ ਦਿਖਾਓਗੇ ਯਾਰ ਔਰ ਰੋਕੋਗੇ, ਤਾਂ ਜਿਹਦੇ ਵਿੱਚ ਸ਼ਾਮਲ ਪੰਜਾਬ ਪੁਲਿਸ ਆ। ਪੰਜਾਬ ਪੁਲਿਸ ਨੂੰ ਪਤਾ ਨਹੀਂ ਸੀ ਕਿ ਬਾਬਾ ਸਾਹਿਬ ਦੇ ਮੱਥਾ ਟੇਕਣ ਆਏ ਕਿਹੜਾ ਕੈਂਡੀਡੇਟ ਆ, ਤਾਂ ਉਹ ਅੱਗੇ ਆ ਕੇ ਤੁਸੀਂ ਦੇਖਿਆ ਝੰਡੇ ਲੈ ਕੇ ਕਿੱਦਾਂ ਖੜ੍ਹੇ ਵਿਰੋਧ। ਯਾਰ ਐਡੀ ਐਡਾ ਕੁ ਤਾਂ ਵੱਡਾ ਜਿਗਰਾ ਰੱਖੋ ਕਿ ਪਰਮਾਤਮਾ ਦੇ ਘਰ ਕੋਈ ਮੱਥਾ ਟੇਕਣ ਆਇਆ ਹੋਵੇ ਤਾਂ ਤੁਸੀਂ ਉੱਥੇ ਵੀ ਰੋਕੋ। ਹੁਣ ਪੰਜਾਬੀਅਤ ਨਹੀਂ ਬੋਲਦੀ ਪਈ, ਹੁਣ ਕਿਸਾਨੀ ਲੀਡਰ ਬੋਲਣ, ਕਿਉਂਕਿ ਇਹ ਕਿਸਾਨ ਨਹੀਂ, ਇਹ ਭੇਜੇ ਹੋਏ ਉਹ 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 ਲੋਕ ਆ ਕਿ ਕਿਹੜਾ ਨੇ ਸਿਰਫ ਇਹੀ ਕਹਿਣਾ ਹੈ ਜੀ ਭਾਰਤੀ ਜਨਤਾ ਪਾਰਟੀ ਮੁਰਦਾਬਾਦ ਔਰ ਕਿਹੜੀ ਬੀਜੇਪੀ ਦਾ ਅਸੀਂ ਸਮਰਥਨ ਨਹੀਂ ਕਰਦੇ। ਇਹ ਲੋਕ ਕਿਹੜੇ ਨੇ ਅੱਗੇ ਲੱਗੇ ਇਹਨਾਂ ਦੇ, ਇਹਨਾਂ ਨੂੰ ਬੇਨਤੀ ਕਰਦਾ ਕਿ ਸਾਡੇ ਨਕੋਦਰ ਸ਼ਹਿਰ ਦਾ ਇਤਿਹਾਸ ਪੁੱਛ ਕੇ ਦੇਖ ਲਿਓ ਕਿ ਇਹ ਨਾ ਸਾਬਤ ਕਰ ਦੇਣ ਕਿ ਆਉਣ ਵਾਲਾ ਵਕਤ ਲੈ ਚੋਣਾਂ ਤਾਂ ਨਿਬੜ ਜਾਣੀਆਂ ਆ, ਆਪਣੀਆਂ ਕਿਹੜੀਆਂ ਭਾਈਚਾਰਕ ਸਾਂਝ ਆ ਇਹਨੂੰ ਖਤਮ ਨਾ ਕਰ ਲਈਏ। ਆਪਾਂ ਸਾਰੀ ਜ਼ਿੰਦਗੀਆਂ ਇਕੱਠੇ ਰਹਿਣਾ ਇੱਕ ਦੂਸਰੇ ਦੇ ਨਾਲ, ਇਹ ਚੋਣਾਂ ਤਾਂ ਆਉਣੀਆਂ ਆ ਜਾਣੀਆਂ ਆ। ਇਹ ਤਾਂ ਦੇਖੋ ਸੰਵਿਧਾਨਿਕ ਹੱਕ ਵਾ, ਜਿਹੜਾ ਚੋਣ 'ਤੇ ਖੜ੍ਹਾ ਹੋਇਆ, ਜਿਹੜਾ ਚੰਗਾ ਕਿਹਨੂੰ ਲੱਗਦਾ ਹੋਇਆ, ਜਿਹਦੀਆਂ ਨੀਤੀਆਂ ਕਿਹਨੂੰ ਚੰਗੀਆਂ ਲੱਗਦੀਆਂ, ਉਹਨੇ ਵੋਟ ਪਾਉਣੀ ਆ। ਪਰ ਤੁਸੀਂ ਜਾ ਕੇ ਇੱਕ ਥਾਂ 'ਤੇ ਇਹ ਇਹਨੂੰ ਕੀ ਅਸੀਂ ਇਹਨੂੰ ਕਿਹੜਾ ਨਾਮ ਦਈਏ ਕਿ ਅਸੀਂ ਕੀ ਕਰਦੇ ਪਏ ਆ। ਅਮਨ ਪਸੰਦ ਆਪਾਂ ਲੋਕ ਆ, ਪੰਜਾਬੀ ਆ, ਭੋਲੇ ਭਾਲੇ ਆ। ਉਹਨਾਂ ਮੈਂ ਬੇਨਤੀ ਜ਼ਰੂਰ ਕਿਸਾਨਾਂ ਨੂੰ ਕਰਾਂਗਾ, ਤੁਹਾਡਾ ਇਹਨਾਂ ਨੇ ਕੱਖ ਨਹੀਂ ਬਣਨ ਦੇਣਾ ਉੱਪਰਲੇ ਲੀਡਰਾਂ ਨੇ ਜੀ। ਕਿਸਾਨੀ ਨੂੰ ਬਚਾਉਣ ਲਈ ਆਪਾਂ ਨੂੰ ਆਪਣੇ ਲੈਵਲ 'ਤੇ, ਆਪਣੀਆਂ ਨੀਤੀਆਂ ਦੇ ਲੈਵਲ 'ਤੇ ਕਰਨਾ ਪਊਗਾ। ਮੈਂ ਇੱਕ ਵਾਰ ਫੇਰ ਦੁਹਰਾਉਣਾ ਚਾਹੁੰਦਾ ਕਿ ਇਹਨਾਂ ਦੀ ਮੰਤਰੀ ਸੀ ਅਨਮੋਲ ਗਗਨ, ਜਿਹੜੀ ਪਿਛਲੀ ਸਰਕਾਰ 'ਚ ਇਹ ਕਹਿੰਦੀ ਸੀ ਪੰਜ ਮਿੰਟ 'ਚ ਐਮ ਐਸ ਪੀ ਦੇਵਾਂਗੇ। ਉਹਨਾਂ ਨੂੰ ਸਟੇਟਮੈਂਟਾਂ ਦੇਣੀਆਂ ਚਾਹੀਦੀਆਂ, ਕਿੱਥੇ ਐਮ ਐਸ ਪੀ? ਉਹ ਝੂਠੇ ਵਾਅਦੇ ਤਾਂ ਤੁਹਾਡੇ ਨਾਲ ਆਮ ਆਦਮੀ ਪਾਰਟੀ ਨੇ ਕਿਸਾਨੀ ਨਾਲ ਸਾਡੀ ਪੰਜਾਬ ਦੀ ਨਾਲ ਕੀਤੇ ਆ, ਤੁਸੀਂ ਵਿਰੋਧ ਜਤਾਉਂਦੇ ਪਏ ਹੋ ਕਿ ਬੀਜੇਪੀ ਦਾ।
ਸਹੀ ਕਿਸਾਨ ਕਿਸੇ ਦਾ ਵਿਰੋਧ ਨਹੀਂ ਕਰਦਾ, ਉਹ ਆਪਣਾ ਘਰ ਚਲਾਉਣਾ ਚਾਹੁੰਦਾ ਜੀ। ਇਹ ਉਹ ਕਿਸਾਨ ਨੇ ਜਿਹੜੇ ਮੌਜੂਦਾ ਆਮ ਆਦਮੀ ਪਾਰਟੀ ਦੇ ਭੇਜੇ ਹੋਏ ਕਿਸਾਨ ਸੀ, ਇਹ ਉਹਨਾਂ ਨੇ ਕੱਲ ਪ੍ਰੋਟੈਸਟ ਕੀਤਾ। ਤੇ ਮੈਂ ਇਸ ਮੰਦਭਾਗੀ ਘਟਨਾ ਦੀ ਨਿੰਦਾ ਕਰਦਾ ਹਾਂ ਔਰ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਇਦਾਂ ਦੇ ਮਾੜੇ ਹਾਲਾਤ ਨਾ ਪੰਜਾਬ 'ਚ ਪੈਦਾ ਕਰੋ। ਪੰਜਾਬ ਇੱਕ ਇਹੋ ਜਿਹਾ ਸਾਡਾ ਸੂਬਾ ਹੈ ਕਿ ਲੋਕ ਸਾਨੂੰ ਪੰਜਾਬ ਨੂੰ ਦੇਖਦੇ ਸੀ ਕਿ ਪੰਜਾਬੀਅਤ ਵਰਗੀ ਖੁਸ਼ਹਾਲੀ ਕਿਤੇ ਨਹੀਂ। ਤੁਸੀਂ ਆ ਝਾੜੂ ਵਾਲਿਆਂ ਦੇ ਮਗਰ ਲੱਗ ਕੇ ਪੰਜਾਬ ਨੂੰ ਬਰਬਾਦ ਕਰਨ ਲੱਗੇ ਹੋ। ਇਹ ਤੋਂ ਆਪਾਂ ਇੱਕ ਨਵੀਂ ਪਹਿਲ ਨੂੰ ਸੋਚ ਕਰੀਏ। ਜਿਸ ਵਕਤ ਸਾਡੇ ਭਾਰਤੀ ਜਨਤਾ ਪਾਰਟੀ ਦੀ ਤਾਂ ਆਪਾਂ ਗੱਲ ਕਰਦੇ ਹਾਂ, ਚੁਣ ਕੇ ਸਾਡਾ ਮੈਂਬਰ ਆਫ ਪਾਰਲੀਮੈਂਟ ਜਾਊਗਾ ਤਾਂ ਜਿਨ੍ਹਾਂ ਨੇ ਉਹਨੂੰ ਵੋਟਾਂ ਪਾਈਆਂ ਹੋਣੀਆਂ, ਉਹਨਾਂ ਨੇ ਕਹਿਣਾ ਕਿ ਸਾਡੇ ਕੰਮ ਕਰਵਾ ਕੇ ਦੇ। ਜਿਸ ਵਕਤ ਸਾਡਾ ਐਮਪੀ ਨਹੀਂ ਹੋਊਗਾ ਸੈਂਟਰ ਦੇ ਵਿੱਚ, ਅਸੀਂ ਕਿਹਦੇ ਕੋਲ ਆਪਣੀ ਮੰਗ ਰੱਖਾਂਗੇ? ਵਿਸਾਖੀਆਂ ਤੇ ਬਾਹਰਲੇ ਐਮਪੀਆਂ ਦੀ ਮਿੰਨਤ ਕਰਾਂਗੇ ਕਿ ਸਾਡੀ ਗੱਲ ਰੱਖੋ। ਅੱਜ ਪੰਜਾਬ ਨੂੰ ਮੌਕਾ ਮਿਲਿਆ, ਤੇਰਾਂ ਦੀਆਂ ਤੇਰਾਂ ਸੀਟਾਂ ਤੇ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟਸ ਨੇ। ਜਿਸ ਵਕਤ ਇਹ ਜਿੱਤਣਗੇ ਔਰ ਪੰਜਾਬੀ ਇਹਨਾਂ ਦੇ ਮੋਢਿਆਂ ਤੇ ਆਪਣੀਆਂ ਨਾ ਜੀ ਗੱਲਾਂ ਰੱਖ ਕੇ ਦਿੱਲੀ ਨੂੰ ਭੇਜਣਗੇ ਕਿ ਸਾਡੇ ਕੰਮ ਕਰਾ ਕੇ ਲੈ ਕੇ ਆਓ। ਜੇ ਜਿੱਤਣਗੇ ਨਹੀਂ ਤਾਂ ਕੌਣ ਰੱਖੂਗਾ ਜੀ? ਇਹ ਵਕਤ ਆ ਗਿਆ ਕਿ ਅਸੀਂ ਜਿਤਾ ਕੇ ਭੇਜੀਏ ਦਿੱਲੀ, ਫਿਰ ਇਹਨਾਂ ਨੂੰ ਕਹੀਏ ਸਾਡੇ ਪੰਜਾਬ ਦੇ ਕੰਮ ਕਰਵਾ ਕੇ ਦਿਓ। ਮੇਰਾ ਤਾਂ ਇਹ ਨਿੱਜੀ ਤੌਰ ਤੇ ਮੰਨਣਾ ਹੈ। ਪਰ ਜਲ ਕੱਲ ਜੋ ਹੋਇਆ ਬਹੁਤ ਮਾੜਾ ਹੋਇਆ। ਉਹਨਾਂ ਵੀਰਾਂ ਨੂੰ ਇਹ ਕਹਿਣਾ ਕਿ ਇਦਾਂ ਦੇ ਹਾਲਾਤ ਪੈਦਾ ਨਾ ਕਰੋ।
ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
Thank you Hardeep ji, thank you so much.
ਤਾਂ ਕੱਲ ਦਾ ਜੋ ਹੋਇਆ ਬਹੁਤ ਜ਼ਿਆਦਾ ਮਾੜਾ ਹੋਇਆ। ਤਾਂ ਦਿੱਤੇ ਭਰਾ ਸਾਹਮਣੇ ਜੋ ਆਪਾਂ ਗੱਲਬਾਤ ਕੀਤੀ ਹੈ ਤੇ ਖਾਸ ਕਰਕੇ ਆਮ ਆਦਮੀ ਪਾਰਟੀ ਤੇ ਤੰਜ ਕੱਸਿਆ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ, ਕਿਉਂਕਿ ਸੁਸ਼ੀਲ ਰਿੰਕੂ ਫਿਰ ਵੀ ਨਕੋਦਰ ਆਉਣਗੇ, ਦੋ ਥਾਵਾਂ ਤੇ ਵਿਰੋਧ ਹੋਇਆ, ਤਾਂ ਵੋਟਾਂ ਦਾ ਟਾਈਮ ਹੈ ਤਾਂ ਹਰ ਕਿਤੇ ਜਾਣਾ ਪੈਂਦਾ ਹੈ। ਤੇ ਆਉਣ ਵਾਲੇ ਸਮੇਂ 'ਚ ਕੀ ਅਪਡੇਟ ਰਹੇਗੀ ਉਹ ਵੀ ਲੈ ਕੇ ਹਾਜ਼ਰ ਹੋਵਾਂਗਾ। ਦੇਖਦੇ ਰਹੋ NNR news.